ਅੱਜ ਉਹ ਕਿਹੜਾ ਕੋਲ ਹਾਂਜੀ ਦੱਸ ਦੀ ਜੀ ਹਮਨਜੋਗ ਡੀਜੀਪੀ ਪੰਜਾਬ ਦੇ ਦੇਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਜਿਹੜੀ ਲਗਾਤਾਰ ਜਿਹੜੇ ਠੱਗ ਕਿਸਾਨ ਦੇ ਅੰਸਰ ਨੇ ਜਿਹੜੇ ਪਬਲਿਕ ਦੇ ਨਾਲ ਠੱਗੀਆਂ ਮਾਰਦੇ ਉਨ੍ਹਾਂ ਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਹਾਂ ਬੀਤੇ ਦਿਨੀ ਮੁਕੱਦਮਾ ਨੰਬਰ 77/25 ਪੀਐਸ ਲਾਹੌਰੀ ਗੇਟ ਪਟਿਆਲਾ ਚ ਦਰਜ ਹੋਇਆ ਸੀ 19 ਜੂਨ 2025 ਨੂੰ ਇਸ ਮੁਕੱਦਮੇ 'ਚ ਜਿਹੜੇ ਕਿ ਹੈਬਿਚੁਅਲ ਕ੍ਰਾਈਮਨਲਸ ਨੂੰ ਬੇਲ ਬਾਂਡਸ ਜਾਲੀ ਤਿਆਰ ਕਰਕੇ ਜਿਹੜੇ ਉਹਨਾਂ ਨੂੰ ਬੇਲ ਦੀਵਾਨ 'ਚ ਸਪੋਰਟ ਕਰਦੇ ਸੀ ਉਹ ਗੈਂਗ ਅਸੀਂ ਬਸਟ ਕੀਤਾ ਸੀ ਇਸ ਗੈਂਗ ਚ ਕਈ ਦੋਸ਼ੀ ਸੀਗੇ ਜਿਹੜੇ ਕਿ ਜਾਲੀ ਮਾਲ ਮਹਿਕਮੇ ਦੇ ਦਸਤਾਵੇਜ਼ ਤਿਆਰ ਕਰਕੇ ਤੇ ਜ਼ਮਾਨਤਾਂ ਜਾਲੀ ਕ੍ਰਿਮੀਨਲਸ ਨੂੰ ਜਾਲੀ ਜ਼ਮਾਨਤਾਂ ਤਿਆਰ ਕਰਕੇ ਉਹਨਾਂ ਨੂੰ ਜ਼ਮਾਨਤ ਹਾਸਲ ਕਰਨ ਚ ਉਹਨਾਂ ਦੀ ਮਦਦ ਕਰਦੇ ਸੀ ਦੋਸ਼ੀਆਂ ਦੀ ਪੁੱਛਗਿੱਛ ਇਸ ਗੈਂਗ ਦਾ ਜਿਹੜਾ ਮਾਸਟਰਮਾਈਂਡ ਆ ਜਿਹੜਾ ਕਿੰਗ ਪੇਨਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਹ ਜੈਕ੍ਰਿਸ਼ਨ ਭਰਤ ਦਵਾਜ son of ਜੱਗੇਰਾਮ ਹਾਊਸ ਨੰਬਰ 34 67 ਸੰਤੋਸ਼ ਕਲੋਨੀ ਤਾਰੂਹੇੜਾ ਜ਼ਿਲ੍ਹਾ ਰਿਵਾੜੀ ਹਰਿਆਣਾ ਇਹ ਤਾਰੂਹੇੜਾ ਪਿੰਡ ਪੈਂਦਾ ਰਿਵਾੜੀ ਜ਼ਿਲ੍ਹੇ 'ਚ ਜਿਹੜਾ ਇਹ ਜਾਲੀ ਬੇਲਬੌਂਡਸ ਵਾਲਾ ਗੈਂਗ ਸੀਗਾ ਇਹਦਾ ਮਾਸਟਰਮਾਈਂਡ ਏ ਜੈਕ੍ਰਿਸ਼ਨ ਭਰਤ ਦਵਾਜ ਸੀਗਾ ਇਹਨੂੰ ਅਸੀਂ ਅਰੈਸਟ ਕੀਤਾ ਜਦੋਂ ਅਸੀਂ ਇਹਨੂੰ ਅਰੈਸਟ ਕੀਤਾ ਤੇ ਇਹਦੇ ਤੋਂ 5 ਤੋਂ 6 ਮੋਬਾਈਲ ਫੋਨ ਬਰਾਮਦ ਹੋਏ। ਉਹਨਾਂ ਮੋਬਾਈਲਾਂ ਦੀ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਈ ਤੇ ਉਹਦੇ ਚੋਂ ਇੱਕ ਮੋਬਾਈਲ ਤੇ ਜਿਹੜਾ ਮੋਬਾਈਲ ਨੰਬਰ 844780808080 ਮੋਬਾਈਲ ਨੰਬਰ ਨਹੀਂ ਇਹ WhatsApp ਤੇ ਕਈ ਲੋਕਾਂ ਨਾਲ ਚੈਟ ਕਰਦਾ ਇਹਦੇ ਅਸੀਂ ਚੈਟਾਂ ਬਰਾਮਦ ਕੀਤੀਆਂ। ਉਹਨਾਂ ਚੈਟਾਂ ਚੋਂ ਸਾਨੂੰ ਇੱਕ ਜਿਹੜਾ ਹੈ ਨਜ਼ਰ ਆਈ ਚੀਜ਼ ਕਿ ਇਹ ਨੰਬਰ ਇਸ ਠੱਗ ਕਿਸਮ ਦੇ ਵਿਅਕਤੀ ਨੇ ਆਪਣੇ ਸੋਰਸਾਂ ਰਾਹੀਂ ਜੋ ਕਿ ਵੋਡਾਫੋਨ ਕੰਪਨੀ ਚ ਦੇ ਆਪਣੇ ਸੋਰਸ ਹੈਗੇ ਆ ਉਹਨਾਂ ਰਾਹੀਂ ਇਹਨੇ ਨੰਬਰ ਪ੍ਰੋਕਿਊਰ ਕੀਤਾ ਕਾਫੀ ਵੱਡੀ ਰਕਮ ਦੇ ਕੇ ਕਿਉਂਕਿ ਇਹਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹ ਨੰਬਰ ਜਿਹੜਾ ਆ 808080 ਵਾਲਾ ਇਹ ਪਹਿਲੇ ਸਮੇਂ ਚ ਐਕਸ ਡਿਪਟੀ ਸੀਐਮ ਆਫ दिल्ली श्री मनीष सिसोदिया जी यूज ਕਰਦੇ ਸੀ ਪਹਿਲੇ ਸਮੇਂ 'ਚ ਜਦੋਂ ਇਹਨੇ ਨੰਬਰ ਪ੍ਰਕਿਊਰ ਕਰ ਲਿਆ ਇੱਕ ਗਿਣੀ ਮਿੱਠੀ ਸਾਜਿਸ਼ ਦੇ ਹੇਠ ਤੇ ਇਹਨੇ ਫਿਰ ਪੰਜਾਬ ਦੇ ਕਈ ਲੋਕਾਂ ਨਾਲ ਅਫਸਰਾਂ ਨਾਲ ਲੀਡਰਾਂ ਨਾਲ ਪੋਲੀਟੀਸ਼ੀਅਨਸ ਨਾਲ ਇਸ ਨੰਬਰ ਰਾਹੀਂ ਸੰਪਰਕ ਕਰਕੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਸ਼੍ਰੀ ਮਨੀਸ਼ ਸੈਸੋਦੀਆ ਜੀ ਦੇ ਨੇੜੇ ਦਾ ਵਿਅਕਤੀ ਹੈਗਾ ਇਹਨੇ ਕਈ ਲੋਕਾਂ ਨੂੰ ਕੰਮਕਾਜ ਕਰਵਾਉਣ ਦਾ ਵਾਅਦਾ ਕੀਤਾ ਪਰ ਕਿਸੇ ਵੀ ਤਰੀਕੇ ਦੀ ਇਹਨੂੰ ਸਫਲਤਾ ਹਾਸਲ ਨਹੀਂ ਹੋ ਸਕੀ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਰਾਹੀਂ ਹੋਰ ਡੀਪਲੀ ਪੜਤਾਲ ਕੀਤੀ ਤੇ ਇਹਨੂੰ ਸਖਾਈ ਨਾਲ ਪੁੱਛਗਿੱਛ ਕੀਤੀ ਤੇ ਇਹਨੇ ਇਹ ਗੱਲ ਮੰਨੀ ਆ ਕਿ ਹੋਰ ਵੀ ਟੈਲੀਕਾਮ ਕੰਪਨੀਆਂ ਚ ਇਹਦੇ ਆਪਣੇ ਸੋਰਸ ਹੈਗੇ ਜੀਨਾ ਰਾਹੀਂ ਇਹੋ ਜੇ ਨੰਬਰ ਪ੍ਰੋਕਿਊਰ ਕਰਕੇ ਠੱਗੀ ਮਾਰਨ ਦੀ ਲੋਕਾਂ ਨਾਲ ਕੋਸ਼ਿਸ਼ ਕਰਦਾ ਹੈ 808080 ਵਾਲੇ ਇਸ ਨੰਬਰ ਰਾਹੀਂ ਨੇ ਕਈ ਅਫਸਰਾਂ ਨਾਲ ਵੀ ਰਾਬਤਾ ਕਰਨ ਦੀ ਕੈਂਪ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨੂੰ ਕੋਈ ਵੀ ਕਾਮਯਾਬੀ ਨਹੀਂ ਹਾਸਲ ਹੋ ਸਕੀ ਇਨ ਦ ਮੀਨ ਵਾਈਲ ਅਸੀਂ ਇੱਕ ਨਵਾਂ ਮੁਕਦਮਾ ਆਈਟੀ ਐਕਟ ਦਾ 100 ਜਿਹੜੇ ਬਾਕੀ ਧਰਾਵਾਂ ਠੱਗੀ ਦੀ ਤੇ ਇਮਪਰਸੋਨੇਸ਼ਨ ਦੀ ਲਾ ਕੇ 145 ਨੰਬਰ ਮੁਕਦਮਾ ਕੋਤਵਾਲੀ ਪਟਿਆਲਾ ਚਵੀ ਦਰਜ ਕੀਤਾ ਤੇ ਜੇ ਇਸ ਠੱਗ ਨੂੰ ਕਾਬੂ ਨਾ ਕੀਤਾ ਜਾਂਦਾ ਤੇ ਇਹ ਅੱਗੇ ਕਈ ਲੋਕਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਸਕਦਾ ਸੀ ਇਥੇ ਇਹ ਵੀ ਦੱਸਣਯੋਗ ਆ ਕਿ ਇਸੇ ਠੱਗ ਕਿਸਮ ਦੇ ਵਿਅਕਤੀ ਜੈਕ੍ਰਿਸ਼ਨ ਭਰਤ ਦਵਾਸ਼ਤੇ ਇਸ ਤੋਂ ਪਹਿਲਾਂ ਵੀ ਇੱਕ ਮੁਕਦਮਾ ਪੁਲਿਸ ਸਟੇਸ਼ਨ ਤਾਰੂਹੇੜਾ ਹਰਿਆਣਾ ਰਿਵਾੜੀ 'ਚ ਦਰਜ ਜਿਹਦੇ 'ਚ ਇਹਨੇ सीबीआई ਦਾ ਸੀਨੀਅਰ ਅਫਸਰ ਆਪਣੇ ਆਪ ਨੂੰ ਬਤਾ ਕੇ ਤੇ ਇੱਕ ਮਹਿਲਾ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਸੀ ਮਤਲਬ ਕਿ ਇਹ ਇੱਕ ਹੈਬਿਚੁਅਲ ਆਫੈਂਡਰ ਹੈਗਾ ਜਿਹਦੇ ਉੱਪਰ ਪਹਿਲਾਂ ਵੀ ਇਹ ਮੁਕਦਮਾ ਦਰਜ ਸੀ ਤੇ ਉਸ ਮੁਕਦਮੇ 'ਚ ਮਾਨਜੋਗ ਅਦਾਲਤ ਨੇ ਇਹਨੂੰ 3 ਸਾਲ ਦੀ ਸਜ਼ਾ ਦਿੱਤੀ ਹੋਈ ਸੀ ਤੇ ਇਸ ਬੰਦੇ ਨੂੰ ਸਤਾਈ ਨਾਲ ਪੁਸ਼ਗਿਸ਼ ਕਰਨ ਤੋਂ ਇਹਨੇ ਕਈ ਲੀਡਰਾਂ ਨਾਲ ਅਫਸਰਾਂ ਨਾਲ ਤੇ ਲੋਕਾਂ ਨਾਲ ਆਪਣੇ ਆਪ ਨੂੰ ਸ਼੍ਰੀ ਮਨੀਸ਼ ਜਸੋਦੀਆ ਜੀ ਦਾ ਕਰੀਬੀ ਬਤਾ ਕੇ ਉਹਨਾਂ ਨੂੰ ਵਾਅਦਾ ਕਰਕੇ ਉਹਨਾਂ ਤੋਂ ਰਕਮ ਏਠਣ ਦੀ ਕੋਸ਼ਿਸ਼ ਕੀਤੀ ਪਰ ਇਹ ਕਿਸੇ ਵੀ ਕੋਸ਼ਿਸ਼ ਚ ਕਾਮਯਾਬ ਨਹੀਂ ਹੋ ਸਕਿਆ ਕਿਉਂਕਿ ਅੱਜਕਲ ਲੋਕਾਂ ਨੂੰ ਪਤਾ ਆ ਲੋਕੀ ਅਵੇਅਰ ਵੀ ਹੈ ਗਏ ਆ ਕਿ ਕਈ ਤਰੀਕੇ ਦੇ ਫਰਾਡਸਟਰ ਤੇ ਸਕੈਮਸਟਰ ਜਿਹੜੇ ਆ ਉਹ ਕਈ ਅਫਸਰਾਂ ਨੂੰ ਲੀਡਰਾਂ ਨੂੰ ਇਮਪਰਸੋਨੇਟ ਕਰਕੇ ਕੋਸ਼ਿਸ਼ ਕਰਦੇ ਆ ਠੱਗੀ ਮਾਰਨ ਦੀ ਆਪਾਂ ਜਿਵੇਂ ਪਹਿਲਾਂ ਵੀ ਵੇਖਿਆ ਕਿ ਫੇਸਬੁੱਕ ਤੇ ਜਾਂ ਬਾਕੀ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਕਈ ਵਾਰੀ ਇਹੋ ਜਿਹੇ ਠੱਗ ਕਿਸਮ ਦੇ ਵਿਅਕਤੀ ਕੋਈ ਸੀਨੀਅਰ ਆਈਐਸ ਜਾਂ ਸੀਨੀਅਰ ਆਈਪੀਐਸ ਅਫਸਰਾਂ ਦੀਆਂ ਫੋਟੋਆਂ ਲਾ ਕੇ ਤੇ ਲੋਕਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰਦੇ ਬਟ ਜਿਹੜਾ ਜਾਲੀ ਜਮਾਨਤਾਂ ਦਾ ਗੈਂਗ ਸੀਗਾ ਉੱਥੋਂ ਲੈ ਕੇ ਤੇ ਇਸ ਕਿੰਗਪਿੰਨ ਨੂੰ ਅਰੈਸਟ ਕਰਕੇ ਇਹਨੂੰ ਸਖਤਾਈ ਨਾਲ ਪੁੱਛਗਛ ਕਰਨ ਚ ਪਟਿਆਲਾ ਪੁਲਿਸ ਨੇ ਜੜੀ ਵੱਡੀ ਸਫਲਤਾ ਜਿਹੜੀ ਆ ਹਾਸਲ ਕੀਤੀ ਸਰ ਜਾਲੀ ਜਮਾਨਤਾ ਜਿਹੜਾ ਤੁਸੀਂ ਕਹਿ ਰਹੇ ਹੋ ਕੋਈ ਕਿੱਲਾ ਨਾਲ ਵੀ ਕੁਝ ਨਹੀਂ ਕੇ ਜੀ ਨਾਲ ਕੋਲ ਫੜੇ ਉਹ ਅਸੀਂ ਸਾਰਾ ਨੈਟਵਰਕ ਵੈਰੀਫਾਈ ਕਰ ਰਹੇ ਹਾਂ ਜੀ ਤੇ ਬੜੀ ਉਦੀ ਤਹ ਤੱਕ ਜਾਵਾਂਗੇ ਫੋਰਵਰਡ ਐਂਡ ਬੈਕਵਰਡ ਲਿੰਕੇਜ ਦੋਨੇ ਕਰਾਂਗੇ ਸਰ ਗੈਂਗ ਕੈਟਰੋਨ ਕਿਨੇ ਮਿਲਦ ਸੀ ਸਰ ਇਸਕੂ ਟੈਲੀਕਮ ਕੰਪਨੀ ਦੇ ਬਲਾਈਡ ਦ ਦੇਖੋ ਜੀ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਇਹਨੇ ਇਹ ਨੰਬਰ ਜਿਹੜਾ ਆ ਵੋਡਾਫੋਨ ਕੰਪਨੀ ਚ ਜਿਹੜੇ ਇਹਦੇ ਕੋਈ ਸੋਰਸਸ ਹੈਗੇ ਇਹ ਗਿਣੀ ਮਿੱਥੀ ਸਾਜ਼ਿਸ਼ ਕਰਕੇ ਇਹਨੇ ਉਹ ਨੰਬਰ ਪ੍ਰਕਿਊਰ ਕੀਤਾ ਸੀ ਜੇਕਰ ਕਿਸੇ ਟੈਲੀਕਮ ਕੰਪਨੀ ਦੇ ਕਿਸੇ ਮੁਲਾਜ਼ਮ ਦੀ ਇਹ ਹੋ ਜੇ ਨੰਬਰ ਪ੍ਰੋਵਾਈਡ ਕਰਵਾਉਣ 'ਚ ਸ਼ਮੂਲੀਅਤ ਸਾਹਮਣੇ ਆਊਗੀ ਤੇ ਬਣਦੀ ਕਾਨੂੰਨੀ ਕਾਰਵਾਈ ਜੜੀ ਕੀਤੀ ਜਾਊਗੀ ਸਰ ਖੜੋ ਗਏ